ਮੇਰਾ ਵਿਆਹ ਜਿਹੜਾ ਇੱਕ ਆਪਣੇ ਸੋਲਾਂ ਅਪ੍ਰੈਲ ਦੋ ਹਜ਼ਾਰ ਤਿੰਨ ਦੇ ਵਿੱਚ ਹੋਇਆ ਸੀ।
ਤਿੰਨ।
ਤਿੰਨ ਦੇ ਵਿੱਚ ਹੋਇਆ।
ਹੂੰ।
ਉਹ ਮੇਰੇ ਦੋ ਬੱਚੇ ਪੈਦਾ ਹੋਏ, ਦੋ ਬੇਟੇ, ਇੱਕ ਦਾ ਨਾਂ ਅਨਮੋਲ ਅਤੇ ਇੱਕ ਦਾ ਨਾਂ ਮੰਥਨ। ਮੇਰਾ ਸਹੁਰਾ ਮੇਰੀ ਘਰ ਵਾਲੀ ਦਾ ਵਿਆਹ ਜਿਹੜਾ ਨਾ ਆਪਣੀ ਰਿਸ਼ਤੇਦਾਰੀ ਵਿੱਚ ਕਰਕੇ ਅਤੇ ਆਪਣਾ ਵਿਆਹ ਕਰਾਉਣਾ ਚਾਹੁੰਦਾ ਸੀ। ਉਹਨੇ ਮੈਨੂੰ ਕਈ ਵਾਰੀ ਕਿਹਾ ਸੀ ਵੀ ਮੈਂ ਆਪਣੇ ਤੂੰ ਆਪਣੇ ਬੱਚੇ ਲੈ ਲਾ ਅਤੇ ਮੈਂ ਆਪਣੀ ਕੁੜੀ ਦਾ ਵਿਆਹ ਹੋਰ ਕਿਤੇ ਕਰ ਦੇਣਾ ਆ। ਜੇ ਤੂੰ ਮੈਨੂੰ ਮੈਨੂੰ
ਕਿਉਂ ਦੂਜਾ ਵਿਆਹ ਕਰਾਉਣਾ ਚਾਹੁੰਦਾ ਸੀ? ਅਹ, ਸੱਸ ਦੀ ਡੈਥ ਹੋ ਚੁੱਕੀ?
ਸੱਸ ਦੀ ਡੈਥ ਹੋਣ ਤੋਂ ਬਾਅਦ ਆਪਣਾ ਵਿਆਹ ਵੀ ਕਰਾਉਣਾ ਚਾਹੁੰਦਾ ਸੀ ਆਪਣੀ ਰਿਸ਼ਤੇਦਾਰੀ ਦੇ ਵਿੱਚ ਹੀ ਉਹ।
ਹਾਂ।
ਠੀਕ ਆ। ਇਹਨਾਂ ਨੇ ਮੈਨੂੰ ਕਿਹਾ ਕਿ ਸਾਡੀ ਰਿਸ਼ਤੇਦਾਰੀ ਦੇ ਵਿੱਚ ਕਿ ਤੈਨੂੰ ਪਤਾ ਹੀ ਹੈ ਵੀ ਕੁੜੀ ਐਚ ਆਈ ਵੀ ਪੀੜਤ ਆ, ਅਸੀਂ ਜੇ ਵੱਢ ਕੇ ਤੈਨੂੰ ਉਹਦੇ ਕਤਲ ਕੇਸ ਵਿੱਚ ਨਾ ਫਸਾਇਆ ਤਾਂ ਗੱਲ ਕਰੀ।
ਅੱਛਾ, ਕਿਸੇ ਹੋਰ ਦੇ ਕਤਲ 'ਚ ਫਸਾਉਣਾ ਚਾਹੁੰਦੇ ਸੀ?
ਹਾਂ, ਉਹਨਾਂ ਕਿਹਾ ਕਿ ਆਪਾਂ ਉਹ ਤੇਰੀ ਤੈਨੂੰ ਨਾ ਫਸਾਇਆ ਤਾਂ ਗੱਲ ਕਰੀ।
ਅੱਛਾ।
ਇਹਨਾਂ ਨੇ ਫਿਰ ਇਹੀ ਕੰਮ ਕਾਰ ਕੀਤਾ। ਬਾਰਾਂ ਨੌ ਬਾਰਾਂ ਨੂੰ ਇਹਨੇ ਮੇਰੀ ਘਰ ਵਾਲੀ ਨੂੰ ਆਪਣੇ ਕੋਲ ਬੁਲਾ ਲਿਆ, ਉੱਦਣ ਸ਼ੁੱਕਰਵਾਰ ਸੀਗਾ, ਬਹਾਨੇ ਨਾਲ, ਅਤੇ ਉਹਨੂੰ ਇਹਨਾਂ ਨੇ ਜੰਮੂ ਭੇਜ ਦਿੱਤਾ।
ਹਾਂ।
ਸੋਨੂੰ ਨਾਲ, ਆਪਣੇ ਰਿਸ਼ਤੇਦਾਰ ਨਾਲ ਹੀ ਸੋਨੂੰ ਜੰਮੂ ਭੇਜ ਦਿੱਤਾ ਉਹਨਾਂ ਨੇ।
ਹੂੰ।
ਫਿਰ ਇਹਨਾਂ ਨੇ ਮਤਲਬ ਕਿ ਆਪਣੇ ਰਿਸ਼ਤੇਦਾਰਾਂ ਨਾਲ ਸਲਾਹ ਮਸ਼ਵਰਾ ਕਰਕੇ ਉਹਦੀ ਐਚ ਆਈ ਵੀ ਪੀੜਤ ਔਰਤ ਸੀਗੀ, ਉਹਨੂੰ ਪੁਲਿਸ ਨਾਲ ਇਹਨਾਂ ਨੇ ਸਾਜ਼ਿਸ਼ ਰਚ ਕੇ, ਠੀਕ ਹੈ ਜੀ, ਉਹਦਾ ਨਾਂ ਗੋਗਾ, ਦਰਸ਼ਨ ਉਰਫ ਗੋਗਾ ਸੀਗਾ ਉਸ ਕੁੜੀ ਦਾ ਨਾਂ।
ਕੀ ਨਾਂ ਸੀ ਉਹਦਾ? ਹਾਂ।
ਇਹਨਾਂ ਨੇ ਉਹਨੂੰ ਮੇਰੀ ਘਰ ਵਾਲੀ ਦੇ ਕੱਪੜੇ ਪਵਾ ਕੇ ਫਿਰੋਜ਼ੀ ਰੰਗ ਦਾ ਸੂਟ ਉਹਨੂੰ ਪਾਇਆ ਉਸ ਕੁੜੀ ਨੂੰ, ਆਪਣੇ ਰਿਸ਼ਤੇਦਾਰਾਂ ਦੇ ਕੁਝ ਗਹਿਣੇ ਅਤੇ ਕੱਪੜੇ ਅਤੇ ਮੇਰੀ ਘਰ ਵਾਲੀ ਦੀ ਫਿਰੋਜ਼ੀ ਰੰਗ ਦੀ ਜੁੱਤੀ ਪਵਾ ਕੇ ਅਤੇ ਪੁਲਿਸ ਨਾਲ ਇਹਨਾਂ ਨੇ ਸਾਜ਼ਿਸ਼ ਰਚ ਕੇ ਉਹਦਾ ਮਿਤੀ ਗਿਆਰਾਂ ਬਾਰਾਂ ਦੀ ਰਾਤ ਨੂੰ, ਦਰਮਿਆਨੀ ਰਾਤ ਨੂੰ, ਦੋ ਹਜ਼ਾਰ ਗਿਆਰਾਂ ਦੇ ਵਿੱਚ, ਗਿਆਰਾਂ ਬਾਰਾਂ ਦੋ ਹਜ਼ਾਰ ਗਿਆਰਾਂ ਦੀ ਦਰਮਿਆਨੀ ਰਾਤ, ਉਹ ਦਿਨ ਐਤਵਾਰ ਸੀਗਾ, ਇਹਨਾਂ ਉਹਦਾ ਸਿਰ ਵੱਢ ਕੇ ਕਤਲ ਕਰ ਦਿੱਤਾ ਤਾਂ ਕਿ ਉਹਦੀ ਪਹਿ ਉਹਦੀ ਲਾਸ਼ ਦੀ, ਸਿਰ ਕੱਟੀ ਉਹਦੀ ਲਾਸ਼ ਦੀ ਪਹਿਚਾਣ ਜਿਹੜੀ ਆ ਮੇਰੀ ਪਤਨੀ, ਜਿੰਦਾ ਪਤਨੀ ਗੋਲਡੀ ਦੇ ਰੂਪ ਵਿੱਚ ਕੀਤੀ ਜਾ ਸਕੇ।
ਦੋ ਹਜ਼ਾਰ। ਹੂੰ। ਹੂੰ।
ਅਤੇ ਮੇਰੇ ਖਿਲਾਫ ਇਹਨਾਂ ਨੇ ਕੰਪਲੇਂਟ ਕਰ ਦਿੱਤੀ ਥਾਣੇ ਦੇ ਵਿੱਚ।
ਕੰਪਲੇਂਟ ਦੇ
ਮੇਰੇ ਅਤੇ ਮੇਰੇ ਬਾਕੀ ਪਰਿਵਾਰਕ ਮੈਂਬਰਾਂ ਦੇ ਖਿਲਾਫ ਜਿਹੜਾ ਉਹ ਪਰਚਾ ਦਰਜ ਕਰਾ ਦਿੱਤਾ, ਮੁਕੱਦਮਾ ਨੰਬਰ ਦੋ ਦੋ ਸੌ ਸਤਾਰਾਂ ਬਾਰਾਂ ਬਾਰਾਂ ਵੀਹ ਸੌ ਗਿਆਰਾਂ ਨੂੰ ਦਫਾ ਤਿੰਨ ਸੌ ਦੋ, ਦੋ ਸੌ ਇੱਕ, ਚੌਂਤੀ ਦੇ ਤਹਿਤ।
ਹੂੰ।
ਅਤੇ ਪੁਲਿਸ ਨੇ ਸਾਨੂੰ ਢਾਈ ਵਜੇ ਦੇ ਕਰੀਬ ਮੇਰੇ ਘਰ ਵਿੱਚ ਰੇਡ ਕਰਕੇ ਉਸੇ ਸਾਨੂੰ ਇਹ ਮਤਲਬ ਕਿ ਅਰੈਸਟ ਕਰਕੇ ਲੈ ਗਏ ਅਤੇ ਇਹਨਾਂ ਨੇ, ਮੈਂ ਇਹਨਾਂ ਨੂੰ ਕਹਿੰਦਾ ਰਿਹਾ ਕਿ ਮੇਰੀ ਘਰ ਵਾਲੀ ਜਿਹੜੀ ਜਿੰਦੀ ਆ ਉਹ ਨਾਲ ਦੇ ਕੁਆਟਰ ਦੇ ਵਿੱਚੋਂ ਉਹਨਾਂ ਆਪਣੇ ਸਿਲਾਈ ਲਈ ਦਿੱਤੇ ਹੋਏ ਕੱਪੜੇ ਜਿਹੜੇ ਲੈ ਕੇ ਗਈ ਆ।
ਹੂੰ।
ਇਹਨਾਂ ਨੇ ਮੇਰੇ 'ਤੇ ਕੋਈ ਯਕੀਨ ਨਹੀਂ ਕੀਤਾ। ਇਹਨਾਂ ਨੇ ਸਾਨੂੰ ਇੱਥੇ ਮਾਰਨਾ ਕੁੱਟਣਾ ਚਾਲੂ ਕੀਤਾ, ਗੱਡੀ 'ਚ ਬਹਾ ਲਿਆ ਅਤੇ ਉੱਥੇ ਜਾ ਕੇ ਉਹਨਾਂ ਇੰਟਰੋਗੇਸ਼ਨ ਕਰਨਾ ਚਾਲੂ ਕਰਤਾ।
ਮੇਨ ਐਸਐਚਓ ਕੌਣ ਸੀ ਉਦੋਂ?
ਉਸ 'ਤੇ ਐਸ ਐਚ ਓ ਯਾਦਵਿੰਦਰ ਸਿੰਘ ਸੀਗਾ।
ਤੇ ਅਰੈਸਟ ਪਾਈ ਤੁਹਾਡੀ?
ਉਹਨਾਂ ਨੇ ਮੇਰੀ ਅਰੈਸਟ ਨਹੀਂ ਪਾਈ, ਨਾ ਮੈਨੂੰ ਲੀਗਲ ਕਸਟਡੀ 'ਚ ਰੱਖਿਆ।
ਕਿੰਨੇ ਦਿਨ?
ਇਹਨਾਂ ਨੇ ਮੈਨੂੰ ਨੌ ਦਸ ਦਿਨ ਤੱਕ ਲੀਗਲ ਕਸਟਡੀ 'ਚ ਰੱਖਿਆ ਇਹਨਾਂ ਨੇ। ਇਹ ਥਾਣੇ ਸਿਟੀ ਦੇ ਵਿੱਚ ਸੀ ਏ ਸਟਾਫ ਦੇ ਹਾਂ ਮਾਰ ਕੁਟਾਈ ਕਰਦੇ ਰਹੇ, ਦਰੰਗਲੇ, ਬ੍ਰਹਮਪੁਰ ਅਤੇ ਦੀਨਾਨਗਰ, ਅਤੇ ਦੀਨਾਨਗਰ ਤੋਂ ਲਿਆ ਕੇ ਥਾਣੇ ਸਿਟੀ ਦੇ ਵਿੱਚ ਇਹਨਾਂ ਨੇ ਬਾਈ ਤਰੀਕ ਨੂੰ ਮੈਨੂੰ ਇਹਨਾਂ ਨੇ ਛੱਡ ਦਿੱਤਾ, ਰਿਹਾ ਕੀਤਾ।
ਮਾਰ ਕੁਟਾਈ ਕਰ ਤੁਹਾਨੂੰ ਕਮਿਟ ਕਰ ਕਮਿਟ ਕਰਾਉਣ ਦੀ ਕੋਸ਼ਿਸ਼ ਕਰਦੇ ਪਏ ਸੀ ਕਿ ਹਾਂ ਕਿ ਜੁਰਮ ਕੀਤਾ ਤੁਸੀਂ, ਕਤਲ ਕੀਤਾ?
ਹਾਂਜੀ ਹਾਂਜੀ ਕਮਿਟ ਕਰਾਉਣ ਦੇ ਕਿਤਾ ਕਤਲ ਕੀਤਾ ਅਤੇ ਤੁਸੀਂ ਇਹਨੂੰ ਮੰਨੋ ਕਿ ਆਪਾਂ ਕੀਤਾ ਆ ਇਹ। ਫਿਰ
ਫਿਰ ਇਹ ਖੁਲਾਸਾ ਕਿੱਦਾਂ ਹੋਇਆ ਕਿ ਉਹ ਤੁਹਾਡੀ ਵਾਈਫ ਦਾ ਕਤਲ ਨਹੀਂ, ਕੋਈ ਹੋਰ ਸੀ?
ਮੈਂ ਇਹਨਾਂ ਨੂੰ ਦੱਸਦਾ ਰਿਹਾ ਹਾਂ ਕਿ ਮੇਰੀ ਘਰ ਵਾਲੀ ਹੈ, ਮੈਨੂੰ ਕਹਿੰਦੇ ਕਨਫੈਸ਼ਨ ਕਰੋ। ਮੈਂ ਇਹਨਾਂ ਨੂੰ ਦੱਸਿਆ ਸੀ ਕਿ ਉਹ ਘਰ ਦੀ ਮੇਰੀ ਜੀਂਦੀ ਆ। ਫਿਰ ਇਹਨਾਂ ਨੂੰ ਮੈਂ ਜਗ੍ਹਾ ਦੱਸੀ ਕਿ ਰਾਜਸਥਾਨ 'ਚ ਜਾਂ ਇਹਨਾਂ ਨੇ ਮੈਨੂੰ ਇੱਥੇ ਇੱਥੇ ਜਗ੍ਹਾ ਦੇ ਵਿੱਚ ਆਖਿਆ ਜੰਮੂ ਭੇਜਣ ਵਾਸਤੇ।
ਹੂੰ
ਉੱਥੇ ਫਿਰ ਇਹਨਾਂ ਨੇ ਰੇਡ ਕੀਤਾ। ਉਸ ਟਾਈਮ 'ਤੇ ਠਾਕਰ ਸੀ ਐਸ ਸਟਾਫ ਦੇ ਇੰਚਾਰਜ ਸੀਗੇ ਬਲਦੇਵ ਸਿੰਘ, ਉਹ ਵਧੀਆ ਇਨਸਾਨ ਸੀਗੇ। ਉਹਨਾਂ ਨੇ ਖੁਦ ਜਾ ਕੇ ਉੱਥੇ ਰੇਡ ਕਰਕੇ ਤੈਨੂੰ ਮੇਰੀ ਘਰ ਦੀ ਨੂੰ ਬਰਾਮਦ ਕਰਕੇ ਲਿਆਂਦਾ ਅਤੇ ਅਫਸਰ ਉਹਨਾਂ ਨਾਲ ਨਾਰਾਜ਼ ਵੀ ਰਹੇ ਆ।
ਹੂੰ ਹੂੰ ਫਿਰ ਤੁਹਾਨੂੰ ਛੱਡ ਦਿੱਤਾ ਗਿਆ?
ਮੈਨੂੰ ਛੱਡ ਦਿੱਤਾ, ਮੈਨੂੰ ਅਤੇ ਮੇਰੇ ਭਰਾ ਨੂੰ ਮੇਰੇ ਨਾਲ।
ਤੁਹਾਨੂੰ ਸਸਪੈਂਡ ਵਗੈਰਾ ਵੀ ਨਹੀਂ ਕੀਤਾ ਗਿਆ ਤੇ ਕੋਈ ਕੋਈ ਅਰੈਸਟ ਵੀ ਨਹੀਂ ਪਾਈ ਗਈ ਤੁਹਾਡੀ?
ਨਹੀਂ, ਸਸਪੈਂਡ ਵੀ ਨਹੀਂ ਕੀਤਾ ਹੈਗਾ। ਨਹੀਂ, ਅਰੈਸਟ ਨਹੀਂ ਪਾਈ ਇਹਨਾਂ ਨੇ ਮੇਰੀ, ਮੈਨੂੰ ਗਿਆਰਾਂ ਹਜ਼ਾਰ ਤਸੱਵਰ ਕਰਕੇ ਮੇਰੀ ਤਨਖਾਹ ਕੱਟੀ।
ਉਹ ਮਾਮਲੇ 'ਚ ਅੱਠ ਬੰਦਿਆਂ ਨੂੰ ਸਜ਼ਾ ਹੋ ਚੁੱਕੀ ਹੈ, ਕਿਹਨੂੰ ਕਿਹਨੂੰ ਸਜ਼ਾ ਹੋਈ ਹੈ?
ਹਾਂਜੀ, ਉਹਦੇ ਵਿੱਚ ਮੇਰੇ ਸਹੁਰੇ ਬੂਆ ਮਸੀਹ ਨੂੰ, ਮੇਰੀ ਘਰ ਵਾਲੀ ਨੂੰ, ਸੋਨੂੰ ਨੂੰ, ਮੇਰੇ ਇੱਕ ਸਾਲੇ ਨੂੰ, ਇੱਕ ਜਿਨ੍ਹਾਂ ਨੇ ਲਾਸ਼ ਦੀ ਸ਼ਨਾਖਤ ਕੀਤੀ ਸੀਗੀ ਉਹ ਉਹ ਲੜਕਾ ਸੀਗਾ, ਮੈਨੂੰ ਉਹਨਾਂ ਦੇ ਨਾਮ, ਬਾਕੀ ਅੱਠ ਆਦਮੀ ਸੀ ਜਿਹੜੇ ਨਾਲ ਮੇਰਾ ਸਹੁਰਾ ਵਿਆਹ ਕਰਾਉਣਾ ਚਾਹੁੰਦਾ ਸੀ, ਉਹ ਕੁੜੀ ਨੂੰ ਜੱਜ ਸਾਹਿਬ ਨੇ ਬਰੀ ਕੀਤਾ ਸੀ, ਪੂਜਾ ਨੂੰ, ਗਿੱਲਾਂ ਵਾਲੀ ਦੇ।
ਉਸ ਤੋਂ ਬਾਅਦ ਨਜਾਇਜ਼ ਕਸਟਡੀ ਦਾ ਕੇਸ ਕਿੱਦਾਂ ਕੀਤਾ ਤੁਸੀਂ?
ਇਹਦੇ 'ਚ ਸੁਪਰੀਮ ਮੈਂ ਇਹ ਸਾਰਾ ਮਾਮਲਾ ਜਿਹੜਾ ਕਈ ਉੱਚ ਪੁਲਿਸ ਅਧਿਕਾਰੀਆਂ ਧਿਆਨ ਵਿੱਚ ਲਿਆਂਦਾ ਸੀ ਅਤੇ ਇਹਨੇ ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ। ਮੈਂ ਇਹ ਫਿਰ ਹਾਈ ਕੋਰਟ ਦੇ ਵਿੱਚ ਰਿਟ ਪਾਈ ਸੀਗੀ।
ਹੂੰ
ਰਿਟ ਨੰਬਰ ਹੈਗਾ ਸੀ ਆਰ ਐਮ ਸੱਠ ਤਿਹੱਤਰ ਆਫ ਬਾਰਾਂ।
ਹੂੰ
ਉਹਦੇ ਵਿੱਚ ਫਿਰ ਜੱਜ ਸਾਹਿਬ ਨੇ ਕ- ਨਜਾਇਜ਼ ਕਸਟਡੀ ਦਾ ਕਿ ਮੈਨੂੰ ਦਸ ਦਿਨ ਅੰਦਰ ਰੱਖਿਆ ਆ ਅਤੇ ਇੱਕ ਲੱਖ ਰੁਪਇਆ ਮੇਰੇ ਸਹੁਰੇ ਨੂੰ ਜੁਰਮਾਨਾ ਕੀਤਾ ਸੀਗਾ।
ਹੂੰ ਹੂੰ
ਇਹ ਫਿਰ ਪੁਲਿਸ ਦੇ ਨਾਲ ਇਹ ਸੁਪਰੀਮ ਕੋਰਟ 'ਚ ਲਾਏ ਗਏ। ਸੁਪਰੀਮ ਕੋਰਟ ਨੇ ਲੱਖ ਰੁਪਈਆ ਲਾ ਦਿੱਤਾ ਸੀ, ਲੇਕਿਨ ਜਿਹੜਾ ਨਜਾਇਜ਼ ਹਿਰਾਸਤ ਸੀਗਾ ਉਹ ਨਾਲ ਰਹਿਣ ਦਿੱਤਾ ਸੀ।
ਕਿਹਦੇ ਕਿਹਦੇ ਦੇ ਨਜਾਇਜ਼ ਹਿਰਾਸਤ ਦਾ ਕੀਤਾ ਗਿਆ?
ਜਿਹੜਾ ਮਤਲਬ ਕਿ ਆ ਮੈਂ ਪੁਲਿਸ ਪਾਰਟੀ ਨੇ ਸਾਰੀ ਨੂੰ ਪਾਇਆ ਸੀ ਵਿੱਚ, ਜਿਨ੍ਹਾਂ ਨੇ ਰੇਡ ਕੀਤਾ ਸੀ ਮੇਰੇ ਘਰ ਵਿੱਚ।
ਉਹਦੇ 'ਚ ਏਡੀਜੀਪੀ ਰਾਮ ਸਿੰਘ ਵੀ ਹੈ, ਕੁੰਵਰ ਵਿਜੇ ਪ੍ਰਤਾਪ ਸਿੰਘ ਵੀ ਹੈ, ਉਹਨਾਂ ਦਾ ਕੀ ਰੋਲ ਸੀ?
ਇਹ ਉਦੋਂ ਇਹ ਇਹ ਡੀ I ਜੀ ਦੇ ਅਹੁਦੇ 'ਤੇ ਸੀ ਰਾਮ ਸਿੰਘ ਉਸ ਟਾਈਮ 'ਤੇ।
ਰਾਮ ਸਿੰਘ ਤੇ ਕੁੰਵਰ ਵਿਜੇ ਪ੍ਰਤਾਪ?
ਇਹ ਇਹ ਮੁੱਖ ਮੰਤਰੀ ਸੁਰੱਖਿਆ ਸੀਗਾ। ਇਹਨਾਂ ਨੇ ਉਸ ਟਾਈਮ 'ਤੇ ਮੇਰੇ ਸਹੁਰਾ ਸਾਹਿਬ ਨੇ, ਇਹਨਾਂ ਨੇ ਸਾਰਿਆਂ ਨੇ ਧਰਨਾ ਲਾਇਆ ਰਿਹਾ ਨਜਾਇਜ਼ ਤੌਰ 'ਤੇ ਇਸੇ ਅਤੇ ਇਹ ਆਏ ਨੇ ਗੁਰਦਾਸਪੁਰ ਦੇ ਵਿੱਚ, ਇਹਨਾਂ ਨੇ ਥਾਣੇ ਦੇ ਵਿੱਚ ਆ ਕੇ ਧਰਨਾ ਲਵਾਇਆ।
ਹੂੰ ਹੂੰ
ਇਸ ਤੋਂ ਪਹਿਲਾਂ ਗੁਰਦਾਸਪੁਰ ਦੇ ਵਿੱਚ ਉਸ ਦਿਨ ਇਲੈਕਸ਼ਨਾਂ ਤੀਹ ਜਨਵਰੀ ਦੋ ਹਜ਼ਾਰ ਬਾਰਾਂ ਦੇ ਵਿੱਚ ਜਿਹੜੀਆਂ ਇਲੈਕਸ਼ਨਾਂ ਹੋਣੀਆਂ ਉਹਦੇ ਉਹਦੇ ਸੰਬੰਧ 'ਚ ਮੀਟਿੰਗ ਸੀਗੀ, ਜਿਸ ਦਿਨ ਮੈਨੂੰ ਫਸਾਇਆ ਗਿਆ ਵਾ।
ਹੂੰ ਹੂੰ
ਇਹਨਾਂ ਨੇ ਆਪ ਹੀ ਸਾਰਾ ਰੇਡ ਮਾਰਿਆ ਮੇਰੇ ਘਰ ਦੇ ਉੱਤੇ ਅਤੇ ਸਾਰਿਆਂ ਇਕੱਠੇ ਗਿਆ।
ਮਤਲਬ ਤੁਸੀਂ ਕਹਿੰਦੇ ਹੋ ਕਿ ਪੋਲੀਟੀਕਲ ਗੇਮ, ਪੋਲੀਟੀਕਲ ਸ਼ਹਿ 'ਤੇ ਤੁਹਾਨੂੰ ਅਰੈਸਟ ਕੀਤਾ ਗਿਆ ਸੀ।
ਹਾਂਜੀ, ਇਹਨਾਂ ਲਿਖਾਇਆ ਵੀ ਵਿੱਚ ਇਹਨਾਂ ਨੇ ਮੈਨੂੰ, ਮੇਰੇ ਸਹੁਰਾ ਸਾਹਿਬ ਨੇ ਕਿਹਾ ਸੀ ਇਹਦੇ ਵਿੱਚ ਉਹਦੇ ਉਹ ਜਨਾਨੀ ਨੂੰ ਵੱਢ ਕੇ ਨਾ ਤੈਨੂੰ ਫਸਾਉਣਾ ਵਾ।
ਤੇ ਹੁਣ ਅੱਗੋਂ ਕੀ ਕਾਰਵਾਈ ਹੈ ਅਦਾਲਤ ਦੀ?
ਅੱਗੋਂ ਅਦਾਲਤ ਦੀ ਕਾਰਵਾਈ ਇਹ ਆ ਕਿ ਅਦਾਲਤ ਨੇ ਇਹਨਾਂ ਵਿੱਚ ਜਿਹੜੇ ਸਾਡੇ ਆਫਿਸਰ ਆ ਉਹਨਾਂ ਦੇ ਕਈਆਂ ਦੇ ਅਰੈਸਟ ਆਰਡਰ ਜਾਰੀ ਕੀਤੇ ਆ ਅਤੇ ਕਈਆਂ ਨੂੰ ਸਮਨਿੰਗ ਜਾਰੀ ਕੀਤੀ ਆ ਇਹਦੇ ਵਿੱਚ।
ਹੂੰ ਹੂੰ।
ਇਹਦੇ ਇਸ ਝੂਠੇ ਕੇਸ ਦੇ ਵਿੱਚ ਮੇਰੇ ਪਰਿਵਾਰ ਦੇ ਤਿੰਨ ਜੀਆਂ ਦੀ ਜਿਹੜੀ ਹੈ ਨਾ ਪੁਲਿਸ ਦੀ ਨਜਾਇਜ਼ ਦੌਰਾਨ ਪੁਲਿਸ ਦਾ ਡਰ ਹੀ ਉਹਨਾਂ ਨੇ ਇਹਨਾਂ ਨਾਲ ਮਾਰ ਕੁਟਾਈ ਕੀਤੀ, ਡਰ ਹੀ ਦਿਲ ਵਿੱਚ ਬੈਠ ਜਾਣ ਕਰਕੇ ਬੇਵਕਤੀ ਮੌਤ ਹੋ ਗਈ ਸੀਗੀ, ਜਿਹਨਾਂ ਮੇਰੇ ਚਾਚਾ ਚਾਚੀ ਅਤੇ ਮੇਰੇ ਪਿਤਾ ਜੀ ਦੀ।
ਲੰਬੀ ਲੜਾਈ ਲੜੀ ਹੈ ਤੁਸੀਂ, ਅਹ ਨੌਕਰੀ ਤੇ ਰਹਿੰਦੇ ਹੋਏ ਵੀ ਇੰਨੀ ਅਹ ਮਤਲਬ ਮਾਰ ਵੀ ਝੱਲੀ ਹੈ, ਫਿਰ ਵੀ ਹਿੰਮਤ ਨਹੀਂ ਛੱਡੀ। ਅੱਗੋਂ ਕੀ ਕਾਰਵਾਈ ਚਾਹੁੰਦੇ ਹੋ ਇਹਨਾਂ ਤੇ?
ਇਹਨਾਂ ਦੇ ਆਪਾਂ ਇਹੋ ਚਾਹੁੰਦੇ ਹਾਂ ਕਿ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਇਸੇ ਤਰ੍ਹਾਂ ਦਾ ਜਿਹੜਾ ਨਾਟਕੀ ਢੰਗ ਨਾਲ ਕਤਲ ਆ ਨਾ, ਇਹ ਸਿਆਸਤ ਨਾਲ ਰਲ ਕੇ ਨਹੀਂ ਹੋਣਾ ਚਾਹੀਦਾ, ਸਿਆਸੀ ਬੰਦਿਆਂ ਨਾਲ, ਐਮ ਐਲ ਏ ਅਤੇ ਮੰਤਰੀਆਂ ਦੇ ਨਾਲ। ਪੁਲਿਸ ਦਾ ਜੋ ਫਰਜ਼ ਬਣਦਾ ਆ, ਪੁਲਿਸ ਇੱਕ ਜਾਂਚ ਏਜੰਸੀ ਆ।